ਸਤਿ ਸ਼੍ਰੀ ਅਕਾਲ ਜੀ, ਪੈਂਡਾ ਜ਼ਿੰਦਗੀ ਦਾ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਜੀ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਸਨਮ ਦਾ ਰਿਸ਼ਤਾ ਗੋਪੀ ਦੇ ਨਾਲ ਉਹਦੇ ਪਿਓ ਦੀ ਮਰਜ਼ੀ ਨਾਲ ਤੈਅ ਹੋਇਆ ਸੀ। ਗੋਪੀ ਤੇ ਸਨਮ ਦੇ ਪਿਓ ਆਪਸ ਵਿੱਚ ਚੰਗੇ ਦੋਸਤ ਸੀ। ਗੋਪੀ ਸ਼ਹਿਰ ਵਿੱਚ ਰਹਿੰਦਾ ਸੀ ਤੇ ਸਨਮ ਵੀ ਸ਼ਹਿਰ ਦੀ ਰਹਿਣ ਵਾਲੀ ਸੀ। ਉਹਨਾਂ ਨੇ ਇੱਕ ਦੂਸਰੇ ਨੂੰ ਪਹਿਲਾਂ ਨਹੀਂ ਦੇਖਿਆ ਸੀ। ਸਨਮ ਦੀ ਪਰਵਰਿਸ਼ ਇੱਦਾਂ ਕੀਤੀ ਗਈ ਸੀ ਜਿੱਥੇ ਕੁੜੀਆਂ ਦੀ ਜ਼ਿੰਦਗੀ ਦੇ ਫੈਸਲੇ ਉਹਨਾਂ ਦੇ ਮਾਂ-ਪਿਓ ਹੀ ਕਰਦੇ ਸੀ। ਸਨਮ ਵੀ ਇਸ ਨੂੰ ਅਣਦੇਖੇ ਰਿਸ਼ਤੇ ਨੂੰ ਸਵੀਕਾਰ ਕਰ ਚੁੱਕੀ ਸੀ। ਗੋਪੀ ਇੱਕ ਸੋਹਣੀਆਂ ਚੀਜ਼ਾਂ ਤੇ ਮਰਨ ਵਾਲਾ ਮੁੰਡਾ ਸੀ। ਇਸ ਲਈ ਜਦੋਂ ਸੁੱਖੇ ਨੇ ਉਹਦਾ ਰਿਸ਼ਤਾ ਆਪਣੇ ਦੋਸਤ ਦੀ ਕੁੜੀ ਸਨਮ ਦੇ ਨਾਲ ਤੈਅ ਕੀਤਾ ਤਾਂ ਉਹਨੂੰ ਸਭ ਤੋਂ ਜ਼ਿਆਦਾ ਇਸ ਗੱਲ ਦਾ ਓਬਜੈਕਸ਼ਨ ਸੀ ਕਿ ਕੁੜੀ ਦੀ ਫੋਟੋ ਬਿਨਾਂ ਦੇਖੇ ਉਹ ਵਿਆਹ ਨਹੀਂ ਕਰਵਾਊਗਾ। ਗੋਪੀ ਦੀ ਮਾਂ ਵੀ ਬੋਲਣ ਲੱਗ ਪਈ ਕਿ ਪਤਾ ਨਹੀਂ ਆਪਣੇ ਮੁੰਡੇ ਦਾ ਰਿਸ਼ਤਾ ਕਿੱਥੇ ਤੇ ਕਿੱਦਾਂ ਬਿਨਾਂ ਦੱਸੇ ਪੁੱਛੇ ਕਰ ਦਿੱਤਾ। ਤੇ ਸੁੱਖਾ ਕਹਿਣ ਲੱਗਾ ਕਿ ਕੁੜੀ ਬਹੁਤ ਜ਼ਿਆਦਾ ਸੋਹਣੀ, ਸਿਆਣੀ ਤੇ ਅਕਲ ਵਾਲੀ ਆ, ਸਾਡੇ ਘਰ ਵਿੱਚ ਆਊਗੀ ਤੇ ਸਵਰਗ ਬਣਾ ਦੇਊਗੀ। ਜਿਸ ਤਰ੍ਹਾਂ ਗੋਪੀ ਨੇ ਉਸ ਕੁੜੀ ਨੂੰ ਦੇਖਿਆ ਹੀ ਨਹੀਂ ਸੀ, ਉਸੇ ਤਰ੍ਹਾਂ ਕੁੜੀ ਨੇ ਵੀ ਤਾਂ ਗੋਪੀ ਨੂੰ ਨਹੀਂ ਦੇਖਿਆ ਸੀ। ਪਰ ਬਿਨਾਂ ਕਿਸੇ ਤਰ੍ਹਾਂ ਦੇ ਵੀ ਉਹਨੇ ਤਾਂ ਆਪਣੇ ਮਾਂ-ਪਿਓ ਦੇ ਹੁਕਮ ਨੂੰ ਮੰਨ ਲਿਆ ਤੇ ਉਹਨੇ ਕੋਈ ਸਵਾਲ ਜਵਾਬ ਨਹੀਂ ਕੀਤਾ। ਪਰ ਇੱਥੇ ਤਾਂ ਬਦਤਮੀਜ਼ੀ ਦਾ ਇਹ ਹਾਲ ਆ ਕਿ ਤੂੰ ਬੱਚਿਆਂ ਦੀ ਚੰਗੀ ਪਰਵਰਿਸ਼ ਕੀਤੀ ਨਹੀਂ। ਕੁੜੀ 3 ਸਾਲ ਵੀ ਆਪਣਾ ਘਰ ਨਹੀਂ ਵਸਾ ਸਕੀ ਤੇ ਘਰ ਵਾਲੇ ਨਾਲ ਤਲਾਕ ਲੈ ਕੇ ਪੇਕੇ ਆ ਕੇ ਬੈਠ ਗਈ। ਹੁਣ ਤੂੰ ਮੁੰਡੇ ਦਾ ਵੀ ਦਿਮਾਗ ਖਰਾਬ ਕਰ ਰਹੀ ਹੈ। ਸੁੱਖਾ ਆਪਣੀ ਘਰਵਾਲੀ ਨੂੰ ਬਹੁਤ ਗੱਲਾਂ ਕਰ ਰਿਹਾ ਸੀ ਤੇ ਕਾਫੀ ਹੱਦ ਤੱਕ ਗੱਲਾਂ ਸੱਚ ਵੀ ਸੀ। ਗੋਪੀ ਤੇ ਰੀਨਾ ਭੈਣ ਭਰਾ ਸੀ, ਪਰ ਰੀਨਾ ਦੀ ਜ਼ਬਾਨ ਦਾ ਕਰਕੇ ਉਹ ਮਸਾਂ ਹੀ 3 ਸਾਲ ਆਪਣੇ ਸਹੁਰੇ ਘਰ ਘਰ ਵਾਲੇ ਦੇ ਨਾਲ ਰਹੀ ਸੀ ਤੇ ਦੂਸਰੇ ਸਾਲ ਲੜ ਕੇ ਆਪਣੇ ਪੇਕੇ ਆ ਗਈ ਸੀ। ਉਹਨੂੰ ਲੱਗਿਆ ਸ਼ਾਇਦ ਉਹਦਾ ਘਰ ਵਾਲਾ ਉਹਦੀਆਂ ਮਿੰਨਤਾਂ ਕਰੂਗਾ, ਉਹਦੇ ਲਈ ਅਲੱਗ ਘਰ ਬਣਾਊਗਾ, ਪਰ ਉਹਦੇ ਘਰ ਵਾਲੇ ਨੇ ਤਲਾਕ ਦੇ ਪੇਪਰ ਦੇ ਦਿੱਤੇ। ਕੁੜੀ ਨੂੰ ਵੀ ਹੁਣ 4 ਸਾਲ ਹੋ ਗਏ ਸੀ। ਰੀਨਾ ਪੇਕਿਆਂ ਦੇ ਘਰ ਬੜੇ ਰੋਹਬ ਨਾਲ ਰਹਿੰਦੀ ਸੀ। ਮਾਂ ਤੇ ਭਰਾ ਨੂੰ ਉਂਗਲੀਆਂ ਤੇ ਨਚਾਉਂਦੀ ਸੀ। ਘਰੇ ਉਹਦਾ ਹੀ ਹੁਕਮ ਚੱਲਦਾ ਸੀ। ਇਹਨਾਂ ਦਿਨਾਂ ਵਿੱਚ ਸਨਮ ਦੇ ਪਾਪਾ ਮੰਗਤ ਬਿਮਾਰ ਰਹਿਣ ਲੱਗ ਪਿਆ ਸੀ। 5-6 ਮਹੀਨੇ ਤਾਂ ਉਹ ਬੜਾ ਬਿਮਾਰ ਰਿਹਾ। ਬਿਮਾਰੀ ਕਰਕੇ ਉਹਦਾ ਕੰਮ ਵੀ ਛੁੱਟ ਗਿਆ ਸੀ। ਇਸ ਬਿਮਾਰੀ ਕਰਕੇ ਉਹਦੀ ਮੌਤ ਹੋ ਗਈ ਤੇ ਉਹਦੀ ਮੌਤ ਦੀ ਗੱਲ ਸੁਣ ਕੇ ਸੁੱਖਾ ਮੁੰਡੇ ਨੂੰ ਆਪਣੇ ਨਾਲ ਹੀ ਲੈ ਗਿਆ ਤੇ ਮੰਗਤ ਦੇ ਘਰ ਤਾਂ ਜਿਵੇਂ ਦੁੱਖ ਆ ਗਿਆ ਸੀ।
ਤੇ ਘਰ ਵਾਲੀ ਰੋਂਦੀ ਸੀ, ਕੁੜੀ ਦਾ ਵੀ ਬੁਰਾ ਹਾਲ ਸੀ। ਸਨਮ ਉਹਨਾਂ ਦੀ ਤੀਸਰੀ ਕੁੜੀ ਸੀ। ਏਦਾਂ ਹੀ ਮੰਗਤ ਨੇ ਬਹੁਤ ਕੁਝ ਛੋਟੀ ਕੁੜੀ ਦੇ ਲਈ ਜਮ੍ਹਾਂ ਕਰਕੇ ਰੱਖਿਆ ਸੀ। ਉਹਦੇ ਵਿਆਹ ਤੇ ਉਹਨੂੰ ਦਾਜ ਚੰਗਾ ਦੇਣਾ ਸੀ, ਪਰ ਇਸ ਬਿਮਾਰੀ ਵਿੱਚ ਉਹਦੇ ਸਾਰੇ ਪੈਸੇ ਬਿਮਾਰੀ ਤੇ ਹੀ ਲੱਗ ਗਏ। ਮੰਗਤ ਦਾ ਸੰਸਕਾਰ ਵੀ ਸੁੱਖੇ ਨੇ ਹੀ ਕੀਤਾ ਸੀ। 2 ਦਿਨ ਉੱਥੇ ਹੀ ਲੰਘ ਗਏ। ਏਦਾਂ ਹੀ ਗੋਪੀ ਨੂੰ ਵੀ ਉਹ ਕਹਿ ਚੁੱਕਿਆ ਸੀ ਕਿ ਉਹ ਇੱਕ ਵਾਰ ਸਨਮ ਨੂੰ ਦੇਖ ਲਵੇ ਤੇ ਆਪਣੀ ਮਰਜ਼ੀ ਦੱਸ ਦੇਵੇ। ਹਾਲਾਂਕਿ ਗੋਪੀ ਦੀ ਮਾਂ ਉਹਦਾ ਰਿਸ਼ਤਾ ਬਹੁਤ ਅਮੀਰ ਘਰ ਵਿੱਚ ਦੇਖ ਰਹੀ ਸੀ ਤੇ ਗੋਪੀ ਨੂੰ ਕਹਿ ਰਹੀ ਸੀ ਕਿ ਤੂੰ ਆਪਣੇ ਪਿਓ ਦੀ ਗੱਲ ਨਹੀਂ ਮੰਨਣੀ ਤੇ ਇਹੋ ਜਿਹੇ ਕੰਗਾਲ ਦੀ ਧੀ ਅਸੀਂ ਆਪਣੇ ਘਰ ਨਹੀਂ ਲਿਆਉਣੀ, ਤੈਨੂੰ ਦਾਜ ਵਿੱਚ ਫੁੱਟੀ ਕੌਡੀ ਵੀ ਨਹੀਂ ਮਿਲਣੀ। ਗੋਪੀ ਮਾਂ ਦੀਆਂ ਗੱਲਾਂ ਵਿੱਚ ਆ ਗਿਆ, ਪਰ ਜਿੱਦਾਂ ਹੀ ਉਹਦੀ ਨਜ਼ਰ ਸਨਮ ਤੇ ਪਈ ਤਾਂ ਉਹਦੀ ਸੁੰਦਰਤਾ ਤੇ ਸਾਦਗੀ ਨੂੰ ਦੇਖ ਕੇ ਉਹਦਾ ਦਿਲ ਸਨਮ ਤੇ ਹੀ ਆ ਗਿਆ। ਇਸ ਲਈ ਜਦੋਂ ਸੁੱਖੇ ਨੇ ਗੋਪੀ ਕੋਲੋਂ ਉਹਦੀ ਮਰਜ਼ੀ ਪੁੱਛੀ ਤਾਂ ਉਹਨੇ ਕਿਹਾ ਕਿ ਉਹਨੂੰ ਸਨਮ ਪਸੰਦ ਆ। ਸੁੱਖੇ ਨੇ ਸਨਮ ਦੀ ਮਾਂ ਨਾਲ ਗੱਲ ਕੀਤੀ, ਮੈਂ ਆਪਣੇ ਦੋਸਤ ਨਾਲ ਕੀਤਾ ਹੋਇਆ ਵਾਅਦਾ ਨਿਭਾਉਣਾ ਚਾਹੁੰਦਾ, ਇਸ ਲਈ ਸਾਦਗੀ ਨਾਲ ਸਨਮ ਦਾ ਵਿਆਹ ਹੋਣਾ ਤੇ ਵਿਦਾ ਕਰਕੇ ਆਪਣੇ ਨਾਲ ਹੀ ਲੈ ਜਾਊਂਗਾ। ਸਨਮ ਦੀ ਮਾਂ ਪਹਿਲਾਂ ਹੀ ਘਰ ਵਾਲੇ ਦੀ ਬਿਮਾਰੀ ਦਾ ਕਰਕੇ ਕੁਝ ਖਰਚਾ ਕਰ ਬੈਠੀ ਸੀ। ਹੁਣ ਉਹਦਾ ਰਿਸ਼ਤਾ ਕਿਤੇ ਹੋਰ ਹੁੰਦਾ ਤਾਂ ਫਿਰ ਦਾਜ ਦੇਣ ਲਈ ਉਹਦੇ ਕੋਲ ਕੁਝ ਵੀ ਨਹੀਂ ਸੀ। ਇਸ ਲਈ ਸਨਮ ਦਾ ਵਿਆਹ ਗੋਪੀ ਨਾਲ ਕਰ ਦਿੱਤਾ। ਵਿਆਹ ਹੁੰਦੇ ਹੀ ਸੁੱਖਾ ਆਪਣੇ ਨੂੰਹ ਪੁੱਤ ਨੂੰ ਲੈ ਕੇ ਵਾਪਸ ਚਲਾ ਗਿਆ, ਪਰ ਜਦੋਂ ਘਰ ਪਹੁੰਚਿਆ ਤਾਂ ਸੁੱਖੇ ਦੀ ਘਰਵਾਲੀ ਨੇ ਸੁੱਖੇ ਤੇ ਆਪਣੇ ਮੁੰਡੇ ਦੇ ਨਾਲ ਸਨਮ ਨੂੰ ਦੇਖਿਆ ਤਾਂ ਉਹਨੂੰ ਪਤਾ ਲੱਗ ਗਿਆ ਕਿ ਸੁੱਖੇ ਨੇ ਆਪਣੀ ਮਨਮਰਜ਼ੀ ਕਰ ਲਈ ਆ। ਤਾਂ ਉਹ ਬੋਲਣ ਲੱਗ ਪਈ, ਕਹਿਣ ਲੱਗੀ ਕਿ ਇਹ ਮੇਰੀ ਨੂੰਹ ਨਹੀਂ ਬਣ ਸਕਦੀ, ਨਾ ਹੀ ਮੈਂ ਇਹਨੂੰ ਸਵੀਕਾਰ ਕਰੂੰਗੀ। ਤੁਸੀਂ ਜ਼ਬਰਦਸਤੀ ਮੇਰੇ ਮੁੰਡੇ ਦਾ ਵਿਆਹ ਕਿਉਂ ਕੀਤਾ ਇਸ ਕੁੜੀ ਦੇ ਨਾਲ, ਜੋ ਦਹੇਜ ਵਿੱਚ ਇੱਕ ਕੱਪੜਾ ਵੀ ਨਹੀਂ ਲੈ ਕੇ ਆਈ? ਸੁੱਖਾ ਕਹਿਣ ਲੱਗਾ ਕਿ ਤੇਰਾ ਦਿਮਾਗ ਖਰਾਬ ਹੋ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਮੇਰਾ ਦੋਸਤ ਇਸ ਦੁਨੀਆ ਤੋਂ ਚਲਾ ਗਿਆ, ਇਸ ਵਕਤ ਉਹਦੀ ਘਰਵਾਲੀ ਮੁਹੱਲੇ ਵਾਲਿਆਂ ਦੀ ਦਇਆ ਤੇ ਜ਼ਿੰਦਗੀ ਗੁਜ਼ਾਰਨ ਲਈ ਮਜਬੂਰ ਆ ਤੇ ਤੈਨੂੰ ਦਾਜ ਚਾਹੀਦਾ? ਖਬਰਦਾਰ ਜੇ ਤੂੰ ਇਸ ਬੱਚੀ ਨਾਲ ਕੋਈ ਵੀ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ। ਸਨਮ ਇੱਕ ਪਾਸੇ ਖੜ੍ਹੀ ਸੀ, ਕਿਉਂਕਿ ਗੋਪੀ ਵੀ ਘਰ ਪਹੁੰਚਦੇ ਹੀ ਮਾਂ ਨੂੰ ਦੇਖ ਕੇ ਘਬਰਾ ਗਿਆ ਤੇ ਰੀਨਾ ਵੀ ਘੂਰ-ਘੂਰ ਕੇ ਸਨਮ ਨੂੰ ਦੇਖਦੀ ਸੀ। ਉਹ ਤਾਂ ਕੱਲ੍ਹ ਹੀ ਗੋਪੀ ਦੇ ਲਈ ਬੜੇ ਚੰਗੇ ਅਮੀਰ ਘਰ ਵਿੱਚ ਆਪਣੇ ਭਰਾ ਦਾ ਰਿਸ਼ਤਾ ਕਰਕੇ ਆਈ ਸੀ, ਪਰ ਹੁਣ ਉਹਨੂੰ ਸਾਰਿਆਂ ਦੇ ਸਾਹਮਣੇ ਸ਼ਰਮਿੰਦਗੀ ਹੋਣਾ ਪੈਣਾ ਸੀ ਤੇ ਦੂਸਰਾ ਢੇਰ ਸਾਰਾ ਦਾਜ ਜੋ ਕੁੜੀ ਨੇ ਆਪਣੇ ਨਾਲ ਲਿਆਉਣਾ ਸੀ, ਇਸ ਤੇ ਵੀ ਪਾਣੀ ਫਿਰ ਗਿਆ। ਸੁੱਖੇ ਨੇ ਸਨਮ ਨੂੰ ਕਮਰਾ ਦਿਖਾਇਆ ਤੇ ਕਹਿਣ ਲੱਗਾ, ਪੁੱਤ ਤੂੰ ਜਾ ਕੇ ਆਰਾਮ ਕਰ, ਸਫ਼ਰ ਕਰਕੇ ਥੱਕ ਗਈ ਆਂ। ਜਿੱਦਾਂ ਹੀ ਸਨਮ ਕਮਰੇ ਵਿੱਚ ਗਈ ਤਾਂ ਸੁੱਖਾ ਵੀ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਗੋਪੀ ਦੀ ਤਾਂ ਸ਼ਾਮਤ ਆ ਗਈ ਸੀ।
ਮਾਂ ਤੇ ਭੈਣ ਏ। ਮਾਂ ਤੇ ਭੈਣ ਦੋਵਾਂ ਉਹਦੇ ਕੋਲ ਆ ਕੇ ਖੜ੍ਹੀਆਂ ਹੋ ਗਈਆਂ ਤੇ ਕਹਿਣ ਲੱਗੀਆਂ, ਤੈਨੂੰ ਕੀ ਸੁੱਝਿਆ ਸੀ? ਤੈਨੂੰ ਕਹਿ ਕੇ ਭੇਜਿਆ ਸੀ ਨਾ ਕਿ ਆਪਣੇ ਪਿਓ ਦੀਆਂ ਗੱਲਾਂ ਵਿੱਚ ਆਉਣ ਦੀ ਕੋਈ ਲੋੜ ਨਹੀਂ। ਕੱਲ੍ਹ ਹੀ ਤੇਰਾ ਰਿਸ਼ਤਾ ਕਰਕੇ ਆ ਗਈਆਂ ਸੀ ਅਸੀਂ ਤਾਂ। ਕੁੜੀ ਲੱਖਾਂ ਵਿੱਚੋਂ ਇੱਕ ਆ, ਇੰਨੀ ਸੋਹਣੀ। ਇਹ ਸਨਮ ਤਾਂ ਉਹਦੇ ਸਾਹਮਣੇ ਕੁਝ ਵੀ ਨਹੀਂ ਤੇ ਫੇਰ ਇੰਨਾ ਦਾਜ ਵੀ ਲਿਆਉਣਾ ਸੀ। ਕੁੜੀ ਦੇ ਪਿਓ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਗੱਡੀ ਵੀ ਦਾਜ ਵਿੱਚ ਦੇਣਗੇ। ਇਹ ਸਾਰੀ ਗੱਲ ਸੁਣ ਕੇ ਤਾਂ ਗੋਪੀ ਦਾ ਦਿਮਾਗ ਖਰਾਬ ਹੋ ਗਿਆ। ਉਹਨੂੰ ਆਪਣੇ ਕੀਤੇ ਤੇ ਅਫਸੋਸ ਵੀ ਹੋਣ ਲੱਗਾ ਸੀ। ਉਹਦੀ ਮਾਂ ਕਹਿਣ ਲੱਗੀ ਕਿ ਖਬਰਦਾਰ ਜੋ ਇਸ ਕੁੜੀ ਨੂੰ ਸਿਰ ਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨੂੰ ਇਹਦੀ ਔਕਾਤ ਵਿੱਚ ਹੀ ਰੱਖਣਾ। ਇਹਨੂੰ ਕਹਿਣਾ ਕਿ ਉਹ ਸਾਡੇ ਕਿਸੇ ਗੱਲ ਨੂੰ ਨਾ ਟਾਲੇ, ਸਾਡੀ ਤਾਂ ਸੇਵਾ ਕਰੇ। ਗੋਪੀ ਆਪਣੀ ਮਾਂ ਦੇ ਸਾਹਮਣੇ ਹਰ ਗੱਲ ਤੇ ਸਿਰ ਹਿਲਾਉਂਦਾ ਰਿਹਾ। ਜਿੱਦਾਂ ਉਹ ਚਾਹੁੰਦੀ ਸੀ ਉੱਦਾਂ ਹੀ ਹੋਊਗਾ। ਜਦੋਂ ਉਹ ਕਮਰੇ ਵਿੱਚ ਆਇਆ ਤੇ ਸਨਮ ਉਹਨੂੰ ਭੋਰਾ ਵੀ ਚੰਗੀ ਨਾ ਲੱਗੀ। ਉਹ ਇੱਕ ਤਾਂ ਸਿੰਪਲ ਜਿਹਾ ਹੁਲੀਆ ਤੇ ਦੂਸਰਾ ਉਹਨੂੰ ਇਸ ਗੱਲ ਦਾ ਅਫਸੋਸ ਸੀ ਕਿ ਮਾਂ ਤੇ ਭੈਣ ਨੇ ਉਹਦੇ ਲਈ ਇੱਕ ਪਰੀ ਲੱਭੀ ਸੀ ਜੋ ਬਹੁਤ ਸਾਰਾ ਦਾਜ ਲਿਆਉਣ ਵਾਲੀ ਸੀ। ਸਨਮ ਦਾ ਕਰਕੇ ਉਹਦਾ ਇਹ ਮੌਕਾ ਹੱਥੋਂ ਨਿਕਲ ਗਿਆ ਸੀ। ਕਮਰੇ ਵਿੱਚ ਆ ਕੇ ਦਰਵਾਜ਼ਾ ਬੰਦ ਕਰਕੇ ਕਹਿਣ ਲੱਗਾ ਕਿ ਦੇਖ, ਤੇਰੇ ਨਾਲ ਵਿਆਹ ਕਰਾਉਣਾ ਮੇਰੀ ਕੋਈ ਮਰਜ਼ੀ ਨਹੀਂ ਸੀ। ਉਹ ਤਾਂ ਮੇਰੇ ਪਾਪਾ ਨੇ ਤੇਰੇ ਤੇ ਤਰਸ ਕਰਕੇ ਮੇਰੇ ਨਾਲ ਵਿਆਹ ਕਰ ਦਿੱਤਾ। ਮੇਰੇ ਲਈ ਤਾਂ ਮੇਰੀ ਮਾਂ ਨੇ ਅਮੀਰ ਤੇ ਸੋਹਣੀ ਕੁੜੀ ਲੱਭੀ ਹੋਈ ਸੀ, ਪਰ ਪਾਪਾ ਦਾ ਕਰਕੇ ਸਭ ਕੁਝ ਰਹਿ ਗਿਆ। ਮੇਰੀ ਗੱਲ ਸੁਣ, ਮੇਰੇ ਲਈ ਸਭ ਕੁਝ ਮੇਰੀ ਮਾਂ ਤੇ ਮੇਰੀ ਵੱਡੀ ਭੈਣ ਆ। ਜੇ ਤੂੰ ਚਾਹੁੰਦੀ ਆ ਕਿ ਤੇਰੀ ਜ਼ਿੰਦਗੀ ਸੌਖੀ ਹੋ ਸਕੇ ਤਾਂ ਤੂੰ ਉਹਨਾਂ ਦੀਆਂ ਗੱਲਾਂ ਤੇ ਇਨਕਾਰ ਨਹੀਂ ਕਰਨਾ। ਮੇਰੇ ਤੋਂ ਇਹ ਉਮੀਦ ਨਹੀਂ ਰੱਖਣੀ ਕਿ ਮੈਂ ਤੇਰਾ ਸਾਥ ਦੇਵਾਂਗਾ। ਜੇ ਮੈਂ ਮਾਂ ਦੇ ਮੂੰਹੋਂ ਤੇਰੀ ਕੋਈ ਵੀ ਗੱਲ ਸੁਣੀ ਤਾਂ ਤੇਰਾ ਹੁਲੀਆ ਵਿਗਾੜ ਦੇਵਾਂਗਾ। ਸਨਮ ਪਹਿਲਾਂ ਹੀ ਪਿਓ ਦੇ ਸਦਮੇ ਵਿੱਚ ਦੁਖੀ ਸੀ ਤੇ ਉੱਤੋਂ ਗੋਪੀ ਦੀਆਂ ਗੱਲਾਂ ਨੇ ਉਹਨੂੰ ਹੋਰ ਵੀ ਦੁੱਖ ਦੇ ਦਿੱਤਾ ਸੀ। ਸਨਮ ਕਹਿਣ ਲੱਗੀ ਕਿ ਮੈਨੂੰ ਤੁਹਾਡੇ ਘਰਦਿਆਂ ਤੋਂ ਕੋਈ ਪ੍ਰੋਬਲਮ ਨਹੀਂ। ਅਗਲੇ ਦਿਨ ਸੱਸ ਨੇ ਸਨਮ ਨੂੰ ਰਸੋਈ ਦਿਖਾ ਦਿੱਤੀ ਤੇ ਕਹਿਣ ਲੱਗੀ, ਸਾਰਾ ਕੰਮ ਅੱਜ ਤੂੰ ਹੀ ਕਰੇਂਗੀ। ਸਨਮ ਨੂੰ ਕੰਮ ਦੀ ਆਦਤ ਸੀ ਤੇ ਉਹਨੇ ਬਹੁਤ ਜਲਦੀ ਸਾਰਾ ਕੰਮ ਕਰ ਲਿਆ ਸੀ। ਹੱਥ ਵਿੱਚ ਸਵਾਦ ਸੀ। ਸੁੱਖਾ ਉਹਦੇ ਖਾਣੇ ਦੀ ਬੜੀ ਤਾਰੀਫ਼ ਕਰਦਾ ਸੀ। ਏਦਾਂ ਤਾਂ ਗੋਪੀ ਨੂੰ ਵੀ ਉਹਦੇ ਹੱਥ ਦੀ ਬਣਾਈ ਹੋਈ ਹਰ ਚੀਜ਼ ਚੰਗੀ ਲੱਗਦੀ ਸੀ। ਪਰ ਟੇਬਲ ਤੇ ਬੈਠਦੇ ਹੀ ਰੋਟੀ ਖਾਂਦੇ ਹੀ ਰੀਨਾ ਦਾ ਮੂੰਹ ਬਣ ਗਿਆ। ਕਹਿਣ ਲੱਗੀ, ਕਿੰਨੀਆਂ ਮਿਰਚਾਂ ਪਾਈਆਂ ਵਾ, ਇਹ ਰੋਟੀ ਵੀ ਲੰਘ ਨਹੀਂ ਰਹੀ। ਇਹ ਸੁਣਨਾ ਸੀ ਕਿ ਗੋਪੀ ਗੁੱਸੇ ਨਾਲ ਸਨਮ ਵੱਲ ਦੇਖਣ ਲੱਗਾ ਤੇ ਕਹਿਣ ਲੱਗਾ, ਤੈਨੂੰ ਚੰਗੀ ਤਰ੍ਹਾਂ ਨਹੀਂ ਬਣਾਉਣਾ ਆਉਂਦਾ? ਰੀਨਾ ਤਾਂ ਏਦਾਂ ਡਰਾਮਾ ਕਰਦੀ ਸੀ ਜਿੱਦਾਂ ਕਿ ਸਬਜ਼ੀ ਵਿੱਚ ਪਤਾ ਨਹੀਂ ਕਿੰਨੀ ਮਿਰਚ ਪਾਈ ਸੀ ਤੇ ਖੰਘਣ ਲੱਗ ਪਈ। ਕਹਿੰਦੀ, ਇੰਨੀ ਮਿਰਚ ਆ ਕਿ ਗਲੇ ਨੂੰ ਹੀ ਲੱਗ ਗਈ। ਮਾਂ ਵੀ ਉਹਦਾ ਸਾਥ ਦੇਣ ਲੱਗੀ ਤੇ ਉਹਦੇ ਲੱਕ ਤੇ ਹੱਥ ਮਾਰਨ ਲੱਗ ਗਈ। ਫਿਰ ਕਹਿੰਦੀ, ਦੇਖ ਰਿਹਾ ਤੂੰ ਆਪਣੀ ਘਰਵਾਲੀ ਨੂੰ? ਤੇਰੀ ਘਰਵਾਲੀ ਜਾਣ ਬੁੱਝ ਕੇ ਹੀ ਏਦਾਂ ਦੀਆਂ ਹਰਕਤਾਂ ਕਰਦੀ ਆ ਤਾਂ ਕਿ ਅਸੀਂ ਬਿਮਾਰ ਹੋ ਜਾਈਏ ਤੇ ਮਰ ਜਾਈਏ ਤੇ ਪੂਰਾ ਘਰ ਇਹ ਸੰਭਾਲ ਕੇ ਬੈਠ ਜਾਵੇ।
ਇੱਦਾਂ ਦੀਆਂ ਗੱਲਾਂ ਸੁਣ ਕੇ ਗੋਪੀ ਦਾ ਦਿਮਾਗ ਖਰਾਬ ਹੋਣ ਲੱਗ ਪਿਆ ਸੀ। ਉਹਨੂੰ ਗੁੱਸੇ ਨਾਲ ਬੋਲਣ ਲੱਗ ਪਿਆ। ਸਨਮ ਰੋਣ ਲੱਗ ਪਈ, ਮੈਂ ਇੱਦਾਂ ਦਾ ਕੁਝ ਨਹੀਂ ਕੀਤਾ ਸਨਮ। ਸਨਮ ਦੀ ਤਾਂ ਜ਼ਿੰਦਗੀ ਔਖੀ ਹੋਣ ਲੱਗ ਪਈ ਸੀ। ਉਹ ਜਿੰਨਾ ਕੰਮ ਚੰਗੀ ਤਰ੍ਹਾਂ ਕਰਦੀ ਸੀ, ਓਨੀ ਹੀ ਉਹਦੀ ਸੱਸ ਉਹਦੇ ਕੰਮ ਵਿੱਚ ਨੁਕਸ ਕੱਢਦੀ ਸੀ। ਉਹਦੀ ਨਨਾਣ ਦੀ ਕੁੜੀ ਬੜੀ ਸ਼ਰਾਰਤੀ ਸੀ। ਜਿੱਦਾਂ ਹੀ ਸਨਮ ਝਾੜੂ ਪੋਚਾ ਕਰਦੀ, ਆਪਣੇ ਗੰਦੇ ਪੈਰ ਫਿਰ ਫਰਸ਼ ਤੇ ਲਾਉਣ ਲੱਗ ਜਾਂਦੀ ਤੇ ਉਹ ਕਹਿੰਦੀ ਕਿ ਦੀਦੀ ਗਿੱਲੇ ਫਰਸ਼ ਤੇ ਤੁਰਦੀ ਆ, ਤੁਸੀਂ ਦੇਖ ਲਓ ਸਾਰੇ ਫਰਸ਼ ਦਾ ਕੀ ਹਾਲ ਕਰ ਦਿੱਤਾ। ਉਹ ਆਪਣੀ ਧੀ ਨੂੰ ਕਹਿਣ ਦੀ ਬਜਾਏ ਸਨਮ ਨੂੰ ਹੀ ਗੁੱਸਾ ਕਰਦੀ ਸੀ। ਕਹਿਣ ਲੱਗੀ ਕਿ ਕੋਈ ਅਮੀਰ ਘਰ ਤੋਂ ਤਾਂ ਨਹੀਂ ਆਈ ਜੋ ਤੂੰ ਇੰਨੇ ਨਖਰੇ ਦਿਖਾਉਣੀ ਏ। ਇਹ ਘਰ ਤੇਰੇ ਪਿਓ ਦਾ ਨਹੀਂ ਆ ਤੇ ਨਾ ਹੀ ਉਹਨੇ ਤੈਨੂੰ ਇਹ ਦਾਜ ਦਿੱਤਾ। ਤੂੰ ਇੱਥੇ ਰਹਿਣਾ ਤੇ ਤਮੀਜ਼ ਨਾਲ ਰਹਿ। ਇਹ ਕਹਿੰਦੇ ਹੋਏ ਉਹਨੇ ਪੋਚੇ ਦਾ ਸਾਰਾ ਗੰਦਾ ਪਾਣੀ ਡੋਲ੍ਹ ਦਿੱਤਾ ਤੇ ਕਹਿਣ ਲੱਗੀ ਕਿ ਹੁਣ ਲਾ ਪੋਚਾ। ਸਨਮ ਏਦਾਂ ਦੇ ਵਰਤਾਓ ਤੋਂ ਪਰੇਸ਼ਾਨ ਹੋ ਗਈ ਸੀ। ਗੋਪੀ ਨੂੰ ਵੀ ਕੁਝ ਨਹੀਂ ਕਹਿ ਸਕਦੀ ਸੀ। ਜੇ ਕੁਝ ਕਹਿੰਦੀ ਤਾਂ ਉਹ ਵੀ ਉਹਨੂੰ ਮਾੜਾ ਚੰਗਾ ਕਹਿੰਦਾ ਸੀ ਕਿ ਤੂੰ ਮੇਰੀ ਮਾਂ ਤੇ ਭੈਣ ਦੇ ਖਿਲਾਫ ਮੈਨੂੰ ਭੜਕਾਉਣੀ ਏ, ਖਬਰਦਾਰ ਜੇ ਤੂੰ ਮੇਰੀ ਮਾਂ ਤੇ ਭੈਣ ਦੇ ਬਾਰੇ ਕੋਈ ਗੱਲ ਕੀਤੀ ਤਾਂ। ਅੱਧੀ ਅੱਧੀ ਰਾਤ ਰੀਨਾ ਤੇ ਉਹਦੀ ਮਾਂ ਗੋਪੀ ਨੂੰ ਆਪਣੇ ਕਮਰੇ ਵਿੱਚ ਲੈ ਕੇ ਬੈਠੀਆਂ ਰਹਿੰਦੀਆਂ। ਸਨਮ ਦੇ ਲਈ ਉਹਦੇ ਅੰਦਰ ਨਫ਼ਰਤਾਂ ਭਰਦੀਆਂ ਰਹਿੰਦੀਆਂ। ਇਹਨਾਂ ਦਿਨਾਂ ਵਿੱਚ ਸਨਮ ਦੀ ਸਿਹਤ ਖਰਾਬ ਹੋਣ ਲੱਗ ਪਈ ਸੀ। ਗੋਪੀ ਉਹਨੂੰ ਡਾਕਟਰ ਦੇ ਕੋਲ ਲੈ ਕੇ ਗਿਆ ਤਾਂ ਉਹ ਪ੍ਰੈਗਨੈਂਟ ਹੋ ਗਈ ਸੀ। ਡਾਕਟਰ ਨੇ ਗੋਪੀ ਨੂੰ ਕਿਹਾ ਸੀ ਕਿ ਉਹਦੇ ਕੋਲ ਜ਼ਿਆਦਾ ਕੰਮ ਨਹੀਂ ਕਰਵਾਉਣਾ। ਦੂਸਰਾ ਇਹਨੂੰ ਕੋਈ ਤੁਸੀਂ ਪੌਸ਼ਟਿਕ ਚੀਜ਼ਾਂ ਖਾਣ ਨੂੰ ਦਿਓ। ਵਿਆਹ ਨੂੰ ਇੱਕ ਮਹੀਨਾ ਹੋਇਆ ਸੀ ਕਿ ਰੱਬ ਨੇ ਖੁਸ਼ਖਬਰੀ ਦਿੱਤੀ ਸੀ, ਪਰ ਇਹ ਖੁਸ਼ਖਬਰੀ ਗੋਪੀ ਦੀ ਮਾਂ ਤੇ ਭੈਣ ਨੂੰ ਚੰਗੀ ਨਹੀਂ ਲੱਗੀ। ਪਰ ਗੋਪੀ ਖੁਸ਼ ਸੀ। ਸਨਮ ਦਾ ਖਿਆਲ ਵੀ ਰੱਖਣ ਲੱਗ ਪਿਆ ਸੀ। ਆਪਣੀ ਮਾਂ ਨੂੰ ਕਹਿਣ ਲੱਗਾ ਕਿ ਘਰ ਦੇ ਲਈ ਕੋਈ ਨੌਕਰਾਣੀ ਰੱਖ ਲਓ, ਕਿਉਂਕਿ ਡਾਕਟਰ ਨੇ ਮਨ੍ਹਾ ਕੀਤਾ ਕਿ ਸਨਮ ਕੋਲੋਂ ਜ਼ਿਆਦਾ ਕੰਮ ਨਹੀਂ ਕਰਵਾਉਣਾ। ਇਹ ਸਭ ਦੇਖ ਕੇ ਰੀਨਾ ਤੇ ਉਹਦੀ ਮਾਂ ਤਾਂ ਪਰੇਸ਼ਾਨ ਹੋ ਗਈਆਂ ਸੀ। ਇਹਨਾਂ ਦਿਨਾਂ ਵਿੱਚ ਰੀਨਾ ਦੀ ਸਹੇਲੀ ਕਾਲਜ ਤੋਂ ਉਹਨਾਂ ਨੂੰ ਮਿਲਣ ਲਈ ਆਈ ਸੀ ਤੇ ਕਾਫੀ ਅਮੀਰ ਸੀ। ਜਦੋਂ ਆਈ ਤਾਂ ਬਹੁਤ ਸਾਰੇ ਗਿਫਟ ਰੀਨਾ ਤੇ ਉਹਦੇ ਮੁੰਡੇ ਲਈ ਲੈ ਕੇ ਆਈ ਸੀ। ਫਿਰ ਉਹ ਕਹਿਣ ਲੱਗੀ ਕਿ ਉਹਨੂੰ ਆਪਣੀ ਨਨਾਣ ਦੇ ਲਈ ਇੱਕ ਬਹੁਤ ਚੰਗੇ ਰਿਸ਼ਤੇ ਦੀ ਲੋੜ ਆ। ਜਿਸ ਘਰ ਵਿੱਚ ਰੀਨਾ ਦੀ ਸਹੇਲੀ ਦਾ ਵਿਆਹ ਹੋਇਆ ਸੀ, ਉਹ ਬੜੇ ਅਮੀਰ ਸੀ ਤੇ ਰੀਨਾ ਆਪਣੀ ਸਹੇਲੀ ਦੇ ਸਾਹਮਣੇ ਸਨਮ ਦੀ ਬੁਰਾਈ ਕਰਨ ਲੱਗੀ ਕਿ ਮੇਰੀ ਭਾਬੀ ਕਰੈਕਟਰਲੈਸ ਆ। ਕਹਿਣ ਲੱਗੀ ਕਿ ਹਜੇ ਮੇਰੇ ਭਰਾ ਦੇ ਵਿਆਹ ਨੂੰ ਇੱਕ ਮਹੀਨਾ ਵੀ ਨਹੀਂ ਹੋਇਆ, ਪਰ ਮੇਰੀ ਭਾਬੀ 2 ਮਹੀਨੇ ਦੀ ਪ੍ਰੈਗਨੈਂਟ ਆ। ਇਹ ਸੁਣ ਕੇ ਉਹਦੀ ਸਹੇਲੀ ਨੇ ਮੂੰਹ ਤੇ ਹੱਥ ਰੱਖ ਲਿਆ ਤੇ ਰੀਨਾ ਕਹਿਣ ਲੱਗੀ ਕਿ ਮੇਰੇ ਪਿਓ ਨੇ ਜ਼ਬਰਦਸਤੀ ਕਰੈਕਟਰਲੈਸ ਕੁੜੀ ਨੂੰ ਸਾਡੇ ਪੱਲੇ ਬੰਨ੍ਹ ਦਿੱਤਾ। ਮੇਰਾ ਪਿਓ ਕੁਝ ਨਹੀਂ ਸੁਣਦਾ। ਮੈਂ ਤਾਂ ਸੁਣਿਆ ਸੀ ਕਿ ਇਸ ਕੁੜੀ ਨੇ ਪਤਾ ਨਹੀਂ ਕਿੰਨੇ ਮੁੰਡਿਆਂ ਨਾਲ ਯਾਰੀ ਲਾਈ ਸੀ, ਪਤਾ ਨਹੀਂ ਕਿਹਦੇ ਕਿਹਦੇ ਨਾਲ ਮੂੰਹ ਕਾਲਾ ਕੀਤਾ ਤੇ ਹੁਣ ਆਪਣੀ ਨਜਾਇਜ਼ ਔਲਾਦ ਨੂੰ ਮੇਰੇ ਭਰਾ ਦਾ ਨਾਮ ਦਿੰਦੀ ਆ। ਉਹਦੀ ਸਹੇਲੀ ਨੂੰ ਰੀਨਾ ਦੇ ਨਾਲ ਹਮਦਰਦੀ ਹੋਣ ਲੱਗੀ ਤੇ ਰੀਨਾ ਕਹਿਣ ਲੱਗੀ ਕਿ ਇਹ ਕੋਈ ਕੰਮ ਨਹੀਂ ਕਰਦੀ, ਬਸ ਕੋਈ ਰਿਸ਼ਤੇਦਾਰ ਆ ਜਾਏ ਤਾਂ ਉਹਦੇ ਸਾਹਮਣੇ ਚੰਗੀ ਬਣਨ ਲਈ ਚਾਹ ਪਾਣੀ ਲੱਗ ਜਾਂਦੀ ਆ। ਰੀਨਾ ਨੂੰ ਦੇਖ ਕੇ ਉਹਦੀ ਸਹੇਲੀ ਉਹਦੀ ਗੱਲ ਨੂੰ ਸੱਚ ਸਮਝਣ ਲੱਗੀ ਤੇ ਰੀਨਾ ਕਹਿਣ ਲੱਗੀ ਕਿ ਜੇ ਤੂੰ ਆਪਣੀ ਨਣਦ ਦਾ ਵਿਆਹ ਮੇਰੇ ਭਰਾ ਨਾਲ ਕਰਵਾ ਦੇਵੇਂ ਤਾਂ ਅਸੀਂ ਇਹਨੂੰ ਤਲਾਕ ਦੇ ਕੇ ਘਰੋਂ ਕੱਢ ਦੇਵਾਂਗੇ, ਪਰ ਇਸ ਘਰ ਵਿੱਚ ਮੇਰੇ ਪਿਓ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਨਹੀਂ ਤਾਂ ਇਹ ਵਿਆਹ ਨਹੀਂ ਹੋਣ ਦੇਣਗੇ। ਉਹਦੀ ਸਹੇਲੀ ਕਹਿਣ ਲੱਗੀ ਕਿ ਮੈਂ ਪਹਿਲਾਂ ਆਪਣੇ ਘਰ ਗੱਲ ਕਰ ਲਵਾਂ, ਜੇ ਉਹ ਇਸ ਰਿਸ਼ਤੇ ਲਈ ਮੰਨਣਗੇ ਤਾਂ ਇਹ ਰਿਸ਼ਤਾ ਤੇਰੇ ਪਾਪਾ ਨੂੰ ਬਿਨਾਂ ਦੱਸੇ ਕਰ ਲਵਾਂਗੇ। ਰੀਨਾ ਖੁਸ਼ ਹੋ ਗਈ ਸੀ, ਦੌਲਤ ਦੇ ਲਾਲਚ ਵਿੱਚ ਅੰਨ੍ਹੀ ਹੋ ਗਈ ਸੀ। ਉਹਨੂੰ ਪਤਾ ਸੀ ਕਿ ਉਹਦੀ ਸਹੇਲੀ ਆਪਣੇ ਸਹੁਰਿਆਂ ਵਿੱਚ ਇੰਨੀ ਐਸ਼ ਕਰਦੀ ਆ ਕਿ ਉਹਦੇ ਪਿਓ ਭਰਾ ਆਪਣੀ ਕੁੜੀ ਨੂੰ ਦਾਜ ਵਿੱਚ ਬਹੁਤ ਕੁਝ ਕੀ ਨਹੀਂ ਦੇਣਗੇ ਤੇ ਬਹੁਤ ਕੁਝ ਹੀ ਦੇਣਗੇ। ਕੁਝ ਦਿਨਾਂ ਬਾਅਦ ਹੀ ਰੀਨਾ ਦੀ ਸਹੇਲੀ ਨੇ ਰੀਨਾ ਤੇ ਉਹਦੀ ਮਾਂ ਨੂੰ ਆਪਣੇ ਘਰ ਬੁਲਾ ਲਿਆ। ਘਰ ਸੀ ਜਾਂ ਕੋਈ ਬੰਗਲਾ, ਇੰਨਾ ਸੋਹਣਾ ਵੱਡਾ ਘਰ ਦੇਖ ਕੇ ਦੋਨੇ ਮਾਵਾਂ ਧੀਆਂ ਦੇ ਹੋਸ਼ ਉੱਡ ਗਏ। ਪਰ ਜਦੋਂ ਆਪਣੀ ਸਹੇਲੀ ਦੀ ਨਨਾਣ ਨੂੰ ਦੇਖਿਆ ਤਾਂ ਦਿਲ ਟੁੱਟ ਗਿਆ। ਸਾਂਵਲੇ ਜਿਹੇ ਰੰਗ ਦੀ, ਮੋਟੀ ਵੀ ਸੀ। ਉਹਨੂੰ ਗੋਪੀ ਨਾਲ ਰਿਸ਼ਤਾ ਕਰਨ ਤੇ ਕੋਈ ਪ੍ਰੋਬਲਮ ਨਹੀਂ ਸੀ। ਇਹ ਵੀ ਉਹ ਕਹਿ ਰਹੇ ਸੀ ਕਿ ਉਹ ਬਹੁਤ ਦਾਜ ਦੇਣਗੇ। ਰੀਨਾ ਦਾ ਤਾਂ ਮਨ ਲਲਚਾ ਗਿਆ ਸੀ ਦਾਜ ਦਾ ਨਾਮ ਸੁਣਦੇ ਹੀ। ਉਹਨੇ ਝੱਟ ਹਾਂ ਕਰ ਦਿੱਤੀ। ਇਸ ਦੇ ਬਾਅਦ ਗੋਪੀ ਨੂੰ ਕਹਿਣ ਲੱਗੀ ਕਿ ਮਸਾਂ ਹੀ ਅਸੀਂ ਤੇਰਾ ਇੱਕ ਘਰੇ ਰਿਸ਼ਤਾ ਪੱਕਾ ਕੀਤਾ। ਇਹ ਸੁਣ ਕੇ ਉਹ ਕਹਿਣ ਲੱਗਾ ਕਿ ਦੀਦੀ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਐ? ਸਨਮ ਮੇਰੀ ਘਰ ਵਾਲੀ ਐ, ਮੇਰੇ ਬੱਚੇ ਦੀ ਮਾਂ ਬਣਨ ਵਾਲੀ ਐ। ਰੀਨਾ ਕਹਿਣ ਲੱਗੀ ਕਿ ਏਦਾਂ ਦਾ ਮੌਕਾ ਵਾਰ-ਵਾਰ ਨਹੀਂ ਮਿਲਦਾ। ਅਸੀਂ ਉੱਥੇ ਝੂਠ ਬੋਲ ਦਿੱਤਾ ਕਿ ਤੂੰ ਸਾਡੇ ਇਸ ਝੂਠ ਦਾ ਭਰੋਸਾ ਰੱਖ, ਬਸ ਤੂੰ ਕਿਸੇ ਵੀ ਤਰ੍ਹਾਂ ਆਪਣੀ ਘਰਵਾਲੀ ਨੂੰ ਦੂਸਰੇ ਵਿਆਹ ਲਈ ਤਿਆਰ ਕਰ ਲੈ, ਬਾਕੀ ਅਸੀਂ ਸਭ ਦੇਖ ਲਵਾਂਗੇ। ਗੋਪੀ ਨੂੰ ਆਪਣਾ ਵਰਤਾਓ ਸਨਮ ਦੇ ਨਾਲ ਕੁਝ ਬਦਲਣਾ ਪੈਣਾ ਸੀ। ਉਹਦੇ ਨਾਲ ਚੰਗੀਆਂ ਚੰਗੀਆਂ ਗੱਲਾਂ ਕਰਦਾ, ਉਹਨੂੰ ਕੁੱਟਦਾ ਨਹੀਂ ਸੀ ਤੇ ਆਪਣਾ ਵਰਤਾਓ ਉਹਦੇ ਨਾਲ ਚੰਗਾ ਰੱਖਣ ਲੱਗ ਗਿਆ ਸੀ। ਜਦ ਕਿ ਵਿਆਹ ਲਈ ਪਰਮਿਸ਼ਨ ਮੰਗੀ ਤਾਂ ਸਨਮ ਨੇ ਉਹਨੂੰ ਖੁਸ਼ ਹੋ ਕੇ ਵਿਆਹ ਕਰਾਉਣ ਲਈ ਕਹਿ ਦਿੱਤਾ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਸਨਮ ਨੇ ਸੁੱਖੇ ਨੂੰ ਉਹਨਾਂ ਦੀ ਸ਼ਿਕਾਇਤ ਕਰ ਦਿੱਤੀ ਤਾਂ ਉਹ ਉਹਨਾਂ ਨੂੰ ਨਹੀਂ ਛੱਡੂਗਾ ਤੇ ਸੁੱਖੇ ਤੋਂ ਉਹ ਤਿੰਨੇ ਡਰਦੇ ਸੀ। ਇਸ ਲਈ ਜੋ ਕੁਝ ਕਰਨਾ ਸੀ ਸੁੱਖੇ ਦੀ ਸਲਾਹ ਤੋਂ ਬਿਨਾਂ ਹੀ ਕਰਨਾ ਸੀ। ਦੂਸਰੇ ਪਾਸੇ ਰੀਨਾ ਤੇ ਉਹਦੀ ਮਾਂ ਨੇ ਵੀ ਆਪਣਾ ਵਰਤਾਓ ਸਨਮ ਦੇ ਨਾਲ ਚੰਗਾ ਕਰ ਲਿਆ ਸੀ। ਸਨਮ ਨੂੰ ਉਹਦੀ ਸੱਸ ਕਹਿਣ ਲੱਗੀ ਕਿ ਤੂੰ ਪਹਿਲਾਂ ਹੀ ਬੜੀ ਕਮਜ਼ੋਰ ਹੁੰਦੀ ਜਾ ਰਹੀ ਹੈ, ਆਪਣਾ ਖਿਆਲ ਕਿਉਂ ਨਹੀਂ ਰੱਖਦੀ? ਇਹ ਕਹਿ ਕੇ ਇੱਕ ਦੁੱਧ ਦਾ ਗਲਾਸ ਸਨਮ ਨੂੰ ਦਿੱਤਾ ਤੇ ਕਹਿਣ ਲੱਗੀ, ਰੋਜ਼ ਰਾਤ ਨੂੰ ਦੁੱਧ ਦਾ ਗਲਾਸ ਪੀਆ ਕਰ, ਬੱਚਾ ਵੀ ਤੰਦਰੁਸਤ ਹੋ ਜਾਊਗਾ। ਸਨਮ ਨੂੰ ਪਹਿਲਾਂ ਤਾਂ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਆਖਰ ਉਹਦੀ ਸੱਸ ਨੂੰ ਕੀ ਹੋ ਗਿਆ, ਉਹ ਇੰਨੀ ਮਿਹਰਬਾਨ ਕਿਉਂ ਹੋ ਗਈ? ਫਿਰ ਉਹ ਸੋਚਣ ਲੱਗੀ ਕਿ ਜੇ ਇਸੇ ਤਰ੍ਹਾਂ ਇਹਨਾਂ ਦਾ ਵਰਤਾਓ ਮੇਰੇ ਨਾਲ ਚੰਗਾ ਰਿਹਾ ਤਾਂ ਕੀ ਹਰਜ ਹੈ, ਮੈਂ ਸ਼ਾਇਦ ਇਹਨਾਂ ਦੇ ਵਾਰਸ ਨੂੰ ਜਨਮ ਦੇਣ ਵਾਲੀ ਹਾਂ, ਇਸ ਲਈ ਇਹਨਾਂ ਦਾ ਵਰਤਾਓ ਮੇਰੇ ਨਾਲ ਬਦਲ ਗਿਆ, ਪਰ ਵਜ੍ਹਾ ਤਾਂ ਕੋਈ ਹੋਰ ਸੀ। ਕੁਝ ਦਿਨਾਂ ਬਾਅਦ ਹੀ ਰੀਨਾ ਦੀ ਕੁੜੀ ਦਾ ਬਰਥਡੇ ਆਉਣ ਵਾਲਾ ਸੀ ਤੇ ਉਹਦੀ ਕੁੜੀ ਜਿੱਦ ਕਰਨ ਲੱਗੀ ਕਿ ਉਹ ਵੀ ਨਵਾਂ ਸੂਟ ਪਾਊਗੀ। ਸਨਮ ਬਹੁਤ ਸੋਹਣੀ ਸਿਲਾਈ ਕਰਦੀ ਸੀ, ਇਸ ਲਈ ਰੀਨਾ ਬੜਾ ਪਿਆਰ ਦਿਖਾਉਂਦੀ ਹੋਈ ਸਨਮ ਨੂੰ ਕਹਿਣ ਲੱਗੀ ਕਿ ਉਹ ਉਹਦਾ ਸੂਟ ਸਿਉਂ ਦੇਵੇ।
ਕਿਉਂਕਿ ਉਹਦੇ ਜਨਮ ਦਿਨ ਤੇ ਉਹਨੇ ਪਾਉਣਾ। ਸਨਮ ਨੇ ਫਟਾਫਟ ਹਾਂ ਕਰ ਦਿੱਤੀ ਤੇ ਘਰ ਦੇ ਸਾਰੇ ਕੰਮ ਖਤਮ ਕਰਨ ਤੋਂ ਬਾਅਦ ਰਾਤ ਨੂੰ ਮਸ਼ੀਨ ਰੱਖ ਕੇ ਬੈਠ ਗਈ। ਉਹਦੀ ਸੱਸ ਨੇ ਸੋਚ ਲਿਆ ਸੀ ਕਿ ਅੱਜ ਇਸ ਕੁੜੀ ਦਾ ਕੰਮ ਖਤਮ ਕਰ ਦਿੱਤਾ ਜਾਵੇ, ਏਦਾਂ ਤਾਂ ਇਹ ਪਿੱਛਾ ਨਹੀਂ ਛੱਡੂਗੀ, ਇਸ ਲਈ ਹੁਣ ਕੁਝ ਨਹੀਂ ਸੋਚਣਾ। ਉਹਨੂੰ ਵੀ ਇਹ ਡਰ ਸੀ ਕਿ ਜੇ ਸਨਮ ਨੇ ਘਰੇ ਮੁੰਡਾ ਜੰਮ ਲਿਆ ਤਾਂ ਉਹਦਾ ਆਪਣਾ ਮੁੰਡਾ ਗੋਪੀ ਉਹਦੀ ਕੋਈ ਗੱਲ ਨਹੀਂ ਸੁਣੂਗਾ। ਇਸ ਲਈ ਦੁੱਧ ਵਿੱਚ ਚੂਹੇ ਮਾਰਨ ਵਾਲੀ ਦਵਾਈ ਪਾ ਕੇ ਦੁੱਧ ਦਾ ਗਲਾਸ ਉਹਨੂੰ ਦੇ ਦਿੱਤਾ ਤੇ ਕਹਿਣ ਲੱਗੀ, ਮੈਂ ਇਹਦੇ ਵਿੱਚ ਬਦਾਮ ਤੇ ਕਾਜੂ ਪਾਏ ਆ, ਇਸ ਲਈ ਦੁੱਧ ਜ਼ਰੂਰ ਪੀ ਲਈਂ ਤਾਂ ਕਿ ਤੈਨੂੰ ਕਮਜ਼ੋਰੀ ਨਾ ਆ ਜਾਵੇ। ਸਨਮ ਉਸੇ ਵੇਲੇ ਰੀਨਾ ਦੀ ਕੁੜੀ ਦਾ ਸੂਟ ਸਿਉਂ ਰਹੀ ਸੀ। ਉਹਨੇ ਸੋਚਿਆ ਕਿ ਪਹਿਲਾਂ ਉਹ ਰੀਨਾ ਦੀ ਕੁੜੀ ਦਾ ਸੂਟ ਸਿਉਂ ਲਵੇ ਤੇ ਫੇਰ ਦੁੱਧ ਪੀ ਕੇ ਸੌਂ ਜਾਊਗੀ। ਰੀਨਾ ਦੀ ਕੁੜੀ ਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਮਾਮੀ ਉਹਦੇ ਜਨਮ ਦਿਨ ਲਈ ਨਵਾਂ ਸੂਟ ਸਿਉਂ ਰਹੀ ਆ, ਤਾਂ ਉਹ ਉੱਠ ਕੇ ਮਾਮੀ ਦੇ ਕਮਰੇ ਵਿੱਚ ਆ ਗਈ। ਰੀਨਾ ਤੇ ਉਹਦੀ ਤਾਂ ਮਾਂ ਸੌਂ ਗਈਆਂ ਸੀ। ਜਦੋਂ ਕਮਰੇ ਵਿੱਚ ਆਈ ਤਾਂ ਸਨਮ ਕਮਰੇ ਵਿੱਚ ਨਹੀਂ ਬਲਕਿ ਬਾਥਰੂਮ ਵਿੱਚ ਸੀ। ਸਾਹਮਣੇ ਦੁੱਧ ਦਾ ਗਲਾਸ ਦੇਖ ਕੇ ਰੀਨਾ ਦੀ ਕੁੜੀ ਨੇ ਦੁੱਧ ਦਾ ਗਲਾਸ ਪੀ ਲਿਆ, ਕਿਉਂਕਿ ਰਾਤ ਨੂੰ ਉਹਦੀ ਮਾਂ ਉਹਨੂੰ ਦੁੱਧ ਦੇਣਾ ਭੁੱਲ ਗਈ ਸੀ। ਜਦੋਂ ਸਨਮ ਬਾਥਰੂਮ ਚੋਂ ਬਾਹਰ ਆਈ ਤਾਂ ਦੁੱਧ ਦਾ ਗਲਾਸ ਖਾਲੀ ਦੇਖਿਆ ਤੇ ਉਹ ਕਹਿਣ ਲੱਗੀ ਕਿ ਮਾਮੀ, ਮੈਨੂੰ ਭੁੱਖ ਲੱਗੀ ਸੀ, ਇਸ ਲਈ ਮੈਂ ਤੁਹਾਡਾ ਦੁੱਧ ਪੀ ਲਿਆ। ਉਹ ਕਹਿਣ ਲੱਗੀ ਕਿ ਕੋਈ ਗੱਲ ਨਹੀਂ। ਉਹ ਖੁਸ਼ੀ ਨਾਲ ਕਹਿਣ ਲੱਗੀ ਕਿ ਤੁਸੀਂ ਮੇਰੇ ਲਈ ਨਵਾਂ ਸੂਟ ਸੀ ਰਹੇ ਹੋ? ਉਹ ਕਹਿਣ ਲੱਗੀ, ਹਾਂ, ਤੇਰਾ ਬਹੁਤ ਸੋਹਣਾ ਸੂਟ ਸਿਉਂ ਰਹੀ ਹਾਂ, ਤੂੰ ਜਨਮ ਦਿਨ ਤੇ ਪਾ ਕੇ ਪ੍ਰਿੰਸੈਸ ਲੱਗੇਂਗੀ। ਇਹ ਸੁਣ ਕੇ ਉਹ ਬਹੁਤ ਖੁਸ਼ ਹੋਈ, ਕਹਿਣ ਲੱਗੀ ਕਿ ਮਾਮੀ, ਤੂੰ ਬਹੁਤ ਚੰਗੀ ਆ, ਪਤਾ ਨਹੀਂ ਮੇਰੀ ਮਾਂ ਤੁਹਾਨੂੰ ਮਾੜਾ ਚੰਗਾ ਕਿਉਂ ਕਹਿੰਦੀ ਰਹਿੰਦੀ ਹੈ। ਸਨਮ ਕਹਿਣ ਲੱਗੀ, ਉਹ ਸਭ ਕੁਝ ਠੀਕ ਹੋ ਜਾਊਗਾ। ਸਭ ਦਾ ਵਰਤਾਓ ਸਨਮ ਦੇ ਨਾਲ ਚੰਗਾ ਹੋ ਗਿਆ ਸੀ, ਇਸ ਲਈ ਉਹ ਚਾਹੁੰਦੀ ਸੀ ਕਿ ਸਭ ਕੁਝ ਠੀਕ ਹੋ ਵੀ ਰਿਹਾ। ਉਹ ਆਪਣੇ ਕਮਰੇ ਵਿੱਚ ਚਲੀ ਗਈ ਤੇ ਆਪਣੀ ਮਾਂ ਦੇ ਨਾਲ ਲੰਮੇ ਪੈ ਗਈ, ਪਰ ਉਹਦੀ ਸਿਹਤ ਅੱਧੇ ਘੰਟੇ ਬਾਅਦ ਹੀ ਵਿਗੜਨ ਲੱਗ ਪਈ। ਢਿੱਡ ਵਿੱਚ ਦਰਦ ਹੋਣ ਲੱਗ ਪਏ। ਰੀਨਾ ਤੇ ਉਹਦੀ ਮਾਂ ਦੀ ਅੱਖ ਖੁੱਲ੍ਹ ਗਈ। ਆਪਣੀ ਕੁੜੀ ਨੂੰ ਪੁੱਛਣ ਲੱਗੀਆਂ ਕਿ ਤੂੰ ਕੁਝ ਉਲਟਾ ਸਿੱਧਾ ਤਾਂ ਨਹੀਂ ਖਾ ਲਿਆ? ਉਹ ਕਹਿਣ ਲੱਗੀ ਕਿ ਮੈਂ ਕੁਝ ਨਹੀਂ ਖਾਧਾ, ਮੈਂ ਤਾਂ ਮਾਮੀ ਦੇ ਕਮਰੇ ਵਿੱਚ ਰੱਖਿਆ ਦੁੱਧ ਪੀਤਾ ਸੀ, ਕਿਉਂਕਿ ਰਾਤ ਨੂੰ ਤੁਸੀਂ ਮੈਨੂੰ ਦੁੱਧ ਦਾ ਗਲਾਸ ਨਹੀਂ ਦਿੱਤਾ ਸੀ। ਇਹ ਸੁਣ ਕੇ ਰੀਨਾ ਦੇ ਤਾਂ ਹੋਸ਼ ਹੀ ਉੱਡ ਗਏ ਸੀ। ਉਸੇ ਵੇਲੇ ਗੋਪੀ ਘਰ ਆਇਆ ਤੇ ਉਹਦੀ ਹਾਲਤ ਦੇਖ ਕੇ ਉਹਨੂੰ ਪੁੱਛਣ ਲੱਗਾ ਕਿ ਰੀਨਾ ਤੇ ਉਹਦੀ ਮਾਂ ਕਹਿਣ ਲੱਗੀਆਂ ਕਿ ਇਹ ਗੱਲਾਂ ਕਰਨ ਦਾ ਟਾਈਮ ਨਹੀਂ, ਜਲਦੀ ਇਹਨੂੰ ਹਸਪੀਟਲ ਲੈ ਜਾਓ। ਉਹ ਬੱਚੀ ਕਹਿਣ ਲੱਗੀ ਕਿ ਮਾਮਾ, ਮੈਂ ਤਾਂ ਬਸ ਮਾਮੀ ਦੇ ਕਮਰੇ ਵਿੱਚ ਰੱਖਿਆ ਦੁੱਧ ਪੀਤਾ ਸੀ, ਇਸ ਦੇ ਬਾਅਦ ਮੇਰੀ ਸਿਹਤ ਖਰਾਬ ਹੋ ਗਈ, ਮੇਰੇ ਪੇਟ ਵਿੱਚ ਬੜਾ ਦਰਦ ਹੁੰਦਾ। ਭੱਜ ਭਜਾ ਕੇ ਹਸਪਤਾਲ ਲੈ ਗਏ, ਪਰ ਜਦੋਂ ਹਸਪਤਾਲ ਪਹੁੰਚੇ ਤਾਂ ਉਸ ਬੱਚੀ ਦੀ ਮੌਤ ਹੋ ਗਈ ਸੀ। ਬੱਚੀ ਨੂੰ ਮਰਿਆ ਹੋਇਆ ਦੇਖ ਕੇ ਰੀਨਾ ਭੁੱਬਾਂ ਮਾਰ ਕੇ ਰੋਣ ਲੱਗ ਪਈ। ਕਹਿਣ ਲੱਗੀ, ਜੋ ਖੂਹ ਮੈਂ ਸਨਮ ਲਈ ਪੁੱਟਿਆ ਸੀ, ਉਹਦੇ ਵਿੱਚ ਮੇਰੀ ਧੀ ਜਾ ਕੇ ਡਿੱਗ ਗਈ। ਮੈਂ ਉਹਨੂੰ ਜ਼ਹਿਰ ਵਾਲਾ ਦੁੱਧ ਦੇਣਾ ਚਾਹੁੰਦੀ ਸੀ, ਉਹੀ ਦੁੱਧ ਮੇਰੀ ਧੀ ਨੇ ਪੀ ਲਿਆ। ਇਹ ਸੁਣ ਕੇ ਗੋਪੀ ਨੂੰ ਆਪਣੀ ਮਾਂ ਤੇ ਭੈਣ ਤੇ ਇੰਨਾ ਗੁੱਸਾ ਆਇਆ। ਜਿੱਦਾਂ ਹੀ ਉਹ ਘਰੇ ਪਹੁੰਚੇ ਤਾਂ ਸੁੱਖਾ ਵੀ ਵਿਹੜੇ ਵਿੱਚ ਖੜ੍ਹਾ ਸੀ।
ਮਰੀ ਹੋਈ ਬੱਚੀ ਨੂੰ ਦੇਖ ਕੇ ਉਹ ਪਰੇਸ਼ਾਨ ਹੋ ਗਿਆ। ਵਜ੍ਹਾ ਪੁੱਛੀ ਤਾਂ ਦੋਨੇ ਮਾਵਾਂ ਧੀਆਂ ਕੁਝ ਨਹੀਂ ਬੋਲੀਆਂ, ਪਰ ਗੋਪੀ ਨੇ ਸਾਰਾ ਕੁਝ ਆਪਣੇ ਪਿਓ ਨੂੰ ਸੱਚ ਦੱਸ ਦਿੱਤਾ। ਇਹਨਾਂ ਨੇ ਮੇਰੀ ਘਰਵਾਲੀ ਨੂੰ ਮਾਰਨ ਲਈ ਜ਼ਹਿਰ ਵਾਲਾ ਦੁੱਧ ਕਮਰੇ ਵਿੱਚ ਰੱਖਿਆ ਸੀ, ਜੋ ਗਲਤੀ ਨਾਲ ਰੀਨਾ ਦੀ ਕੁੜੀ ਨੇ ਪੀ ਲਿਆ ਤੇ ਉਹ ਮਰ ਗਈ। ਰੌਲੇ ਦੀ ਆਵਾਜ਼ ਸੁਣ ਕੇ ਸਨਮ ਬਾਹਰ ਨਿਕਲੀ ਤਾਂ ਉਸ ਬੱਚੀ ਨੂੰ ਦੇਖ ਕੇ ਰੋਣ ਲੱਗ ਪਈ। ਜਦੋਂ ਉਹਨੂੰ ਸੱਚ ਪਤਾ ਲੱਗਿਆ ਤਾਂ ਬੜਾ ਦੁੱਖ ਹੋਇਆ ਸੀ। ਉਹਨੇ ਜੋ ਖੂਹ ਸਨਮ ਲਈ ਪੁੱਟਿਆ ਸੀ, ਉਹਦੀ ਆਪਣੀ ਬੇਕਸੂਰ ਮਾਸੂਮ ਬੱਚੀ ਉਹਦੇ ਵਿੱਚ ਡਿੱਗ ਗਈ। ਰੀਨਾ ਆਪਣੀ ਮਰੀ ਹੋਈ ਧੀ ਨੂੰ ਦੇਖ ਕੇ ਪਾਗਲ ਹੋ ਗਈ ਸੀ, ਹਰ ਵੇਲੇ ਰੋਂਦੀ ਰਹਿੰਦੀ। ਰੀਨਾ ਦੀ ਸਹੇਲੀ ਨੂੰ ਵੀ ਸਾਰਾ ਕੁਝ ਪਤਾ ਲੱਗ ਗਿਆ। ਉਹਨੇ ਵੀ ਆਪਣੀ ਨਨਾਣ ਦਾ ਰਿਸ਼ਤਾ ਤੋੜ ਦਿੱਤਾ। ਕੁਝ ਸਮੇਂ ਬਾਅਦ ਸਨਮ ਨੇ ਇੱਕ ਪਿਆਰੇ ਜਿਹੇ ਮੁੰਡੇ ਨੂੰ ਜਨਮ ਦਿੱਤਾ, ਪਰ ਜਦੋਂ ਰੀਨਾ ਉਸ ਬੱਚੇ ਨੂੰ ਫੜਨ ਲੱਗੀ ਤਾਂ ਗੋਪੀ ਨੇ ਫਟਾਫਟ ਉਹਨੂੰ ਪਿੱਛੇ ਖਿੱਚ ਲਿਆ। ਕਹਿਣ ਲੱਗਿਆ ਕਿ ਤੂੰ ਮੇਰੇ ਮੁੰਡੇ ਨੂੰ ਮਾਰਨਾ ਚਾਹਿਆ ਸੀ, ਰੱਬ ਨੇ ਤੇਰੇ ਕੋਲੋਂ ਤੇਰੀ ਕੁੜੀ ਖੋਹ ਲਈ। ਮੈਨੂੰ ਤੇਰੇ ਤੇ ਵਿਸ਼ਵਾਸ ਨਹੀਂ, ਤੂੰ ਮੇਰੇ ਮੁੰਡੇ ਨੂੰ ਮਾਰ ਦੇਵੇਂਗੀ, ਇਸ ਲਈ ਕਦੇ ਵੀ ਮੇਰੇ ਮੁੰਡੇ ਨੂੰ ਹੱਥ ਨਹੀਂ ਲਾਉਣਾ। ਨਾਲ ਹੀ ਗੋਪੀ ਨੇ ਆਪਣੇ ਪਿਓ ਨੂੰ ਕਿਹਾ ਕਿ ਉਹ ਉਹਨੂੰ ਅਲੱਗ ਘਰ ਵਿੱਚ ਸ਼ਿਫਟ ਕਰ ਦੇਵੇ, ਕਿਉਂਕਿ ਇੱਥੇ ਉਹਦੇ ਮੁੰਡੇ ਦੀ ਜਾਨ ਨੂੰ ਖਤਰਾ। ਇਹ ਦੋਨੇ ਮਾਵਾਂ ਧੀਆਂ ਮੇਰੀ ਘਰਵਾਲੀ ਨੂੰ ਮਾਰ ਦੇਣਗੀਆਂ ਤੇ ਮੇਰੇ ਮੁੰਡੇ ਨੂੰ ਵੀ। ਸੁੱਖੇ ਨੂੰ ਵੀ ਇਹੀ ਠੀਕ ਲੱਗਿਆ। ਉਹਨੇ ਆਪਣੇ ਮੁੰਡੇ ਨੂੰ ਅਲੱਗ ਘਰ ਲੈ ਦਿੱਤਾ, ਜਿਹਦੇ ਵਿੱਚ ਦੋਨੇ ਹਸਬੈਂਡ ਵਾਈਫ ਬੱਚੇ ਦੇ ਨਾਲ ਖੁਸ਼ਹਾਲ ਜ਼ਿੰਦਗੀ ਜਿਉਣ ਲੱਗ ਪਏ। ਜਿੱਦਾਂ ਦੀ ਕਰਨੀ ਉਦਾਂ ਦੀ ਹੀ ਭਰਨੀ। ਇਹਨੂੰ ਹੀ ਕਹਿੰਦੇ ਆ ਨਾ ਕਿ ਰੀਨਾ ਤੇ ਉਹਦੀ ਮਾਂ ਅੱਜ ਵੀ ਰੋਂਦੀਆਂ ਰਹਿੰਦੀਆਂ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਦਰਦ ਭਰੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।